ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਬਣਾ ਲਈ ਚਾਹ ਗੁੜ ਵਾਲੀ, ਅਦਰਕ ਵਗੈਰਾ ਸਾਰਾ ਕੁਛ ਪਾਇਆ ਚਾਹ ਦੇ ਵਿੱਚ। ਤੇ ਹੁਣ ਮੈਂ ਲੱਗੀ ਚਾਹ ਨੂੰ ਪੁਣਨ। ਉਹਦੇ ਲਈ ਮੈਂ ਲੈਣੀ ਇੱਕ ਪੌਣੀ, ਤੇ ਪਰ ਭਾਂਡਿਆਂ ਦੇ ਵਿੱਚ ਪੌਣੀ, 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 ਉਫ, ਪੌਣੀ ਕਿੱਥੇ ਗਈ? ਭਾਂਡੇ ਆ ਮੇਰੇ 'ਚ ਤਾਂ ਨਹੀਂ ਕਿਤੇ। ਚਾਹ ਪੁਣਨੀ ਆ, ਮੰਮੀ ਬੈਠੇ। ਓ ਮਾਈ ਗੌਡ, ਪੌਣੀ ਤਾਂ ਇਹਦੇ ਵਿੱਚ ਆ। ਚਲੋ ਸ਼ੁਕਰ ਆ ਮਿਲ ਗਈ। ਇਹ ਤਾਂ ਚਮਚੇ ਬੜੇ ਖਿਲਰੇ ਉਹਦੇ ਵਿੱਚ। ਓਹੋ। ਅੱਛਾ, ਇਹ ਚਮਚੇ ਵਿੱਚ ਹੋਣੇ ਨਹੀਂ ਚਾਹੀਦੇ ਸੀ, ਨਹੀਂ ਤਾਂ ਮੈਨੂੰ ਪੌਣੀ ਲੱਭਣ ਵਿੱਚ ਇੰਨੀ ਪ੍ਰੋਬਲਮ ਨਹੀਂ ਹੋਣੀ ਸੀ। ਇੱਕ ਪੌਣੀ ਹੋਰ ਪਈ ਆ। ਮਾਈ ਗੌਡ। ਐਮਰਜੈਂਸੀ ਵਿੱਚ ਸਾਨੂੰ ਇਸ ਤਰ੍ਹਾਂ ਦੇ ਭਾਂਡੇ, ਚਮਚੇ ਵਗੈਰਾ ਨਾ ਸਾਨੂੰ ਵਿੱਚੇ ਹੀ ਚਾਹੀਦੇ ਆ, ਕਿਉਂਕਿ ਵੱਡੇ ਭਾਂਡੇ ਵੀ ਖੜਕਦੇ ਆ। ਹੁਣ ਮੈਂ ਇੱਕ ਚਮਚਾ ਹੋਰ ਕੱਢਣਾ ਆ ਤੇ ਕਿੰਨੇ ਭਾਂਡੇ ਖੜਕਣੇ ਉਹਦੇ ਲਈ। ਤੇ ਇਹ ਸਿਸਟਮ ਸਹੀ ਨਹੀਂ ਹੈਗਾ। ਇਹਦਾ ਵੀ ਇੱਕ ਹੱਲ ਕਰਨਾ, ਮੈਂ ਤੁਹਾਨੂੰ ਦੱਸਾਂਗੀ। ਹਾਂਜੀ, ਪੌਣੀ ਗਈ ਆ ਮਿਲ ਤੇ ਹੁਣ ਮੈਂ ਚਾਹ ਪਾ ਕੇ ਮੰਮੀ ਨੂੰ ਦੇਣ ਚੱਲੀ ਆ ਤੇ ਉਹ ਹੱਲ ਕਰਨਾ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਕਿ ਉਹਨਾਂ ਦਾ ਕੀ ਹੱਲ ਹੋਣਾ ਚਾਹੀਦਾ ਆ, ਜੋ ਸਹੀ ਤਰ੍ਹਾਂ ਅਸੀਂ ਆਪਣੇ ਬਰਤਨ ਕਿਸ ਤਰ੍ਹਾਂ ਸੈੱਟ ਕਰਨੇ ਆ। ਓਕੇ ਜੀ। ਆ ਲਓ ਮੰਮੀ, ਤੁਹਾਡੀ ਚਾਹ ਆ ਗਈ ਆ।
ਚਾਹ ਬੜੀ ਦੇਰ ਨਾਲ ਆਈ, ਮੈਨੂੰ ਤਾਂ ਘੰਟਾ ਹੋ ਗਿਆ ਬੋਲਦੀ ਨੂੰ ਚਾਹ ਨੂੰ, ਹੈਂ।
ਮੈਂ ਚਾਹ ਤਾਂ ਮੈਂ ਪੌਣੀ ਲੱਭਦੀ ਸੀ, ਮੈਨੂੰ ਪੌਣੀ ਨਹੀਂ ਮਿਲਦੀ ਸੀਗੀ, ਭਾਂਡਿਆਂ ਵਿੱਚੋਂ ਲੱਭੀ ਜਾ ਕੇ। ਤੇ ਉਹ ਮੈਂ ਕਿਹਾ ਚਲੋ ਹੁਣ
ਬਣਾ ਕੇ।
ਪੌਣੀ ਸੀਗੀ, ਮੈਨੂੰ ਪਤਾ ਨਹੀਂ ਸੀਗਾ ਕਿ ਭਾਂਡਿਆਂ ਦੇ ਵਿੱਚ ਆ, ਉਹ ਸਾਰੇ ਲੱਭੀ ਗਈ ਆਲੇ ਦੁਆਲੇ।
ਆ ਮੈਂ ਕਿਹਾ ਇੰਨੀ
ਤੇ ਉਹ ਵੀ ਹੁਣ ਹੱਲ ਦੱਸਦੀ ਆ ਉਹਦਾ। ਤੁਸੀਂ ਮੂੰਹ ਬੜਾ ਲੁਕੋਇਆ, ਠੰਡ ਜ਼ਿਆਦਾ।
ਮੈਨੂੰ ਠੰਡ ਲੱਗਦੀ ਆ, ਮੈਂ ਤਦੇ ਅੰਦਰ ਆ ਗਈ, ਹੁਣ ਮੈਂ ਕਿਹਾ ਰਜਾਈ ਚਾਹੀਦੀ ਮੈਨੂੰ।
ਵਧੀਆ ਹੋ ਗਿਆ ਨਾ, ਮੈਂ ਪ੍ਰਿੰਸ ਨੂੰ ਕਹਿੰਦੀ, ਪ੍ਰਿੰਸ ਪੁੱਤਰ, ਰਜਾਈ ਲਿਆ ਦੋ ਮੰਮੀ ਹੁਣਾਂ ਨੂੰ।
ਆਹੋ, ਮੈਂ
ਪ੍ਰਿੰਸ ਲਿਆ ਦੋ ਪੁੱਤਰ, ਉਹ ਨਾ ਠੰਡ ਲੱਗਦੀ ਆ। ਓਕੇ। ਹਾਂ, ਤੇ ਇਹ ਹੁਣ ਮੈਂ ਬਰਤਨ ਚਿਣਨੇ ਆ। ਇਹ ਜਦੋਂ ਬਰਤਨ ਚਿਣਨੇ ਆ ਤੇ ਵਿੱਚ ਚਮਚੇ, ਜਦੋਂ ਸਾਨੂੰ ਐਮਰਜੈਂਸੀ ਹੁੰਦੀ ਆ, ਬਹੁਤ ਟਾਈਮ ਲੱਗਦਾ ਚਮਚੇ ਕੱਢਣ ਨੂੰ, ਇਕੱਲੇ ਇਕੱਲੇ ਬਰਤਨ, ਵੱਡਾ ਚਮਚਾ ਹੋ ਗਿਆ ਜਾਂ ਚਾਹ ਪਾਉਣੀ ਹੋ ਗਈ, ਬੜਾ ਇਹਦੇ ਵਿੱਚ ਇਹ ਹੈ ਤੇ ਕਾਮਨ ਜਿਹਾ ਕੰਮ, ਪਰ ਮੈਂ ਆਮ ਕਰਕੇ ਦੇਖਿਆ ਕਿ ਘਰਾਂ ਦੇ ਵਿੱਚ ਇੱਦਾਂ ਹੀ ਹੁੰਦੀ ਆ ਕਿ ਵਿੱਚੇ ਚਮਚੇ ਫਸੇ ਹੁੰਦੇ ਆ, ਵਿੱਚੇ ਹੀ ਗਲਾਸ, ਕੌਲੀਆਂ ਸਾਰੇ ਅਲੱਗ-ਅਲੱਗ ਫਸੇ ਹੁੰਦੇ ਆ ਨਾ, ਉਹ ਚੰਗੇ ਨਹੀਂ ਲੱਗਦੇ ਹੈਗੇ, ਹੈ ਨਾ। ਵੈਸੇ ਹੁਣ ਤਾਂ ਅਲੱਗ-ਅਲੱਗ ਢੰਗ ਆ ਗਏ ਆ, ਹਰ ਇੱਕ ਦੇ ਘਰ ਵਿੱਚ ਅਜਿਹਾ ਨਹੀਂ ਹੋ ਸਕਦਾ, ਇਹ ਵੀ ਮੈਂ ਇਸ ਚੀਜ਼ ਨੂੰ ਮੰਨਦੀ ਹਾਂ। ਪਰ ਮੈਂ ਬਹੁਤ ਜ਼ਿਆਦਾ ਕਰਕੇ ਇਹ ਕੰਮ ਦੇਖਿਆ ਕਿ ਵਿੱਚੇ ਹੀ ਚਮਚੇ ਰੱਖੇ ਹੁੰਦੇ ਆ ਵੱਡੇ ਛੋਟੇ, ਵਿੱਚੇ ਹੀ ਪੌਣੀਆਂ, ਵਿੱਚੇ ਹੀ ਉਹਨਾਂ ਨੇ ਕੌਲੀ, ਗਲਾਸ, ਪਲੇਟਾਂ ਰੱਖੀਆਂ ਹੁੰਦੀਆਂ, ਜਿਹੜੀਆਂ ਕਿ ਇਸ ਤਰ੍ਹਾਂ ਨਹੀਂ ਠੀਕ ਲੱਗਦੇ ਨਾ। ਹਾਂਜੀ, ਇਹ ਕਰ ਲਈ ਆ ਮੈਂ ਟੋਕਰੀ ਖਾਲੀ ਤੇ ਇੱਧਰ ਹੈਗੇ ਧੋਣ ਵਾਲੇ ਬਰਤਨ। ਤੇ ਹੁਣ ਮੈਂ ਬਰਤਨ ਲੱਗੀ ਹਾਂ ਸਾਫ਼ ਕਰਨ। ਤੇ ਹੁਣ ਮੈਂ ਦੱਸਦੀ ਹਾਂ ਕਿ ਕਿਸ ਤਰ੍ਹਾਂ ਅਲੱਗ-ਅਲੱਗ ਕਰਨੇ ਆ ਕਿ ਸਾਨੂੰ ਇਹਦੇ ਵਿੱਚੋਂ ਕੁਛ ਵੀ ਬਰਤਨ ਅਚਾਨਕ ਜ਼ਰੂਰਤ ਹੋਵੇ ਤੇ ਅਸੀਂ ਉਸ ਨੂੰ ਕਿਸ ਤਰ੍ਹਾਂ ਅਸੀਂ ਲੱਭ ਸਕਦੇ ਹਾਂ ਜਾਂ ਸਾਨੂੰ ਕਿਸ ਤਰ੍ਹਾਂ ਮਿਲ ਜਾਏਗਾ।
ਇਹ ਹੁਣ ਲਏ ਆ ਮੈਂ ਬਰਤਨ ਮਾਂਜ, ਇੱਧਰ ਸਾਰੇ ਸਾਫ਼ ਹੋ ਗਏ ਆ, ਮਾਂਜ ਲਏ ਆ ਤੇ ਹੁਣ ਇਹਨਾਂ ਨੂੰ ਮੈਂ ਧੋਣ ਲੱਗੀ ਆ। ਮੈਂ ਧੋ ਕੇ ਦੱਸਦੀ ਆ ਕਿ ਕਿਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੇ ਇਹ ਰੱਖਣੇ ਆ, ਕਿਉਂਕਿ ਇਕੱਲੀ ਨੂੰ ਵੀਡੀਓ ਬਣਾਉਣੀ ਪੈ ਰਹੀ ਆ ਤੇ ਉਹ ਵਿੱਚੇ ਮੈਨੂੰ ਬੰਦ ਕਰਕੇ ਤਾਂ ਫਿਰ ਮੈਨੂੰ ਦੱਸਣਾ ਪੈਂਦਾ ਆ ਕਿ ਇਹ ਅਲੱਗ ਮੈਂ ਚਮਚੇ ਤੇ ਕਰਦਾ ਤੇ ਪੌਣੀ ਵਗੈਰਾ ਜੋ ਵੀ ਹੈਗੀ ਉਹ ਕਰ ਲਏ ਆ ਤੇ ਇਹ ਬਰਤਨ, ਕੱਪ, ਪਲੇਟਾਂ ਇਹ ਅਲੱਗ ਕਰ ਲਏ ਆ, ਮਾਂਜ ਲਏ, ਇਹਨਾਂ ਨੂੰ ਹੁਣ ਧੋਣਾ। ਹੁਣ ਜਦੋਂ ਵੀ ਅਸੀਂ ਬਰਤਨ ਨੂੰ ਧੋਣ ਲੱਗਦੇ ਆ ਤੇ ਉਦੋਂ ਕੋਈ ਨਾ ਕੋਈ ਸਾਡੇ ਕੋਲ ਟੋਕਰੀ ਅਲੱਗ ਐਕਸਟਰਾ ਹੁੰਦੀ ਪਈ ਹੈ ਨਾ। ਜਿਸ ਤਰ੍ਹਾਂ ਮੈਂ ਧੋਤੀ ਆ ਟੋਕਰੀ, ਤੇ ਹੁਣ ਜਿੰਨੇ ਵੀ ਆਪਾਂ ਚਮਚੇ ਹੈਗੇ ਆ ਸਾਰੇ ਧੋ ਕੇ ਅਲੱਗ ਕੱਢ ਲੈਣੇ ਆ, ਕੱਪ ਅਲੱਗ ਕਰ ਦੇਣੇ ਆ, ਚਮਚੇ ਅਲੱਗ ਕਰ ਦੇਣੇ ਆ। ਹੁਣ ਦੇਖੋ, ਇਹ ਬਰਤਨ ਸਾਰੇ ਨਜ਼ਰ ਆ ਰਹੇ ਆ ਤੇ ਆਹ ਚਮਚੇ ਅਲੱਗ ਹੋ ਗਏ ਆ। ਜੇ ਪੌਣੀਆਂ ਇਹਦੇ ਵਿੱਚ ਹੁੰਦੀਆਂ, ਕਿਉਂਕਿ ਉਹ ਤਾਂ ਮੈਂ ਹੁਣ ਯੂਜ਼ ਕਰ ਲਈ ਆ, ਤੇ ਬਰਤਨ ਜਿਹੜੇ ਆ ਲੱਭਣੇ ਸਾਨੂੰ ਆਸਾਨ ਹੋ ਜਾਂਦੇ ਆ ਨਾ। ਆਮ ਕਰਕੇ ਸਾਨੂੰ ਚਮਚੇ ਇਹ ਸਭ ਤੋਂ ਨੀਚੇ ਆ ਜਾਂਦੇ ਟੋਕਰੀ ਦੇ ਵਿੱਚ, ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਮੈਂ ਕਾਫੀ ਵਾਰੀ ਇਹ ਨੋਟ ਕੀਤਾ, ਜਦ ਮੈਂ ਕਿਤੇ ਜਾਂਦੀ ਵੀ ਆ ਨਾ, ਮੈਂ ਤਾਂ ਵੀ ਨੋਟ ਕੀਤਾ। ਮੈਂ ਤਾਂ ਕਰਕੇ ਨਾ ਮੈਂ ਚਾਹੁੰਦੀ ਸੀ ਕਾਫੀ ਟਾਈਮ ਤੋਂ ਕਿ ਮੈਂ ਵੀਡੀਓ ਬਣਾਵਾਂ। ਜਿਸ ਤਰ੍ਹਾਂ ਅਲੱਗ ਬਰਤਨ ਕਰ ਦਿੱਤੇ ਆ, ਇਹ ਅਲੱਗ ਆ ਹੈ ਨਾ। ਤੇ ਚਲੋ ਇਹ ਤਾਂ ਹੈ ਹੁਣ ਸਾਡੇ ਕੋਲ ਹੈ ਨਾ ਸਾਹਮਣੇ ਨਜ਼ਰ ਆ ਰਹੇ ਆ, ਤੇ ਬਟ ਜਦੋਂ ਟੋਕਰੀ ਦੇ ਵਿੱਚ ਹੁੰਦੇ ਆ ਤਾਂ ਸਾਨੂੰ ਬਿਲਕੁਲ ਵੀ ਨਜ਼ਰ ਨਹੀਂ ਆਉਂਦੇ। ਤੇ ਓਕੇ ਜੀ, ਤੁਹਾਨੂੰ ਵੀਡੀਓ ਠੀਕ ਲੱਗੀ ਆ, ਚੰਗੀ ਲੱਗੀ ਆ, ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਆ ਕਿ ਨਹੀਂ ਹੋਵੇ, ਕਿਉਂਕਿ ਮੈਂ ਦੇਖਿਆ ਕਿ ਘਰਾਂ ਦੇ ਵਿੱਚ ਅਕਸਰ ਇਸ ਤਰ੍ਹਾਂ ਦੇਖਣ ਨੂੰ ਮਿਲ ਜਾਂਦਾ ਆ। ਬਾਕੀ ਵੀਡੀਓ ਨੂੰ ਲਾਈਕ ਕਰਨਾ ਆ, ਕਮੈਂਟ ਕਰਨੀ ਆ, ਸ਼ੇਅਰ ਜ਼ਰੂਰ ਕਰਨਾ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਆ, ਆਪਣੇ ਚਾਹਣ ਵਾਲਿਆਂ ਤੱਕ ਵੀਡੀਓ ਨੂੰ ਜ਼ਰੂਰ ਭੇਜਣਾ ਆ। ਓਕੇ ਜੀ, ਸ਼ੁਕਰੀਆ, ਧੰਨਵਾਦ।